ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਸਾਰੇ ਘਰ ਦੇ ਕੰਮ ਕਰਕੇ ਫ੍ਰੀ ਹੋ ਕੇ ਤੇ ਜਿਹੜਾ ਬਾਅਦ ਵਾਲਾ ਫ੍ਰੀ ਟਾਈਮ ਸੀ ਉਹਨੂੰ ਮੈਂ ਕੀਤਾ ਯੂਟੀਲਾਈਜ਼, ਤੇ ਮੈਂ ਆਪਣਾ ਕੋਈ ਐਕਸਟਰਾ ਕੰਮ ਕਰ ਲੈਂਦੀ ਹਾਂ, ਕਿਉਂਕਿ ਮਨਵੀਰ ਵੀ ਯੂਨੀਵਰਸਿਟੀ ਚਲ ਜਾਂਦਾ, ਫਿਰ ਮੇਰਾ ਵੀ ਇਕੱਲੇ ਟਾਈਮ ਪਾਸ ਜਿਹਾ ਨਹੀਂ ਹੁੰਦਾ। ਵੈਸੇ ਮੈਂ ਨਾ ਗੰਗਾ ਤੇ ਮੰਗੋ ਵੱਲ ਚਲੇ ਜਾਂਦੀ ਹੁੰਦੀ ਸੀ, ਤੇ ਸੋ ਮੈਂ ਕਿਹਾ ਮੈਂ ਆਪਣਾ ਸੂਟ ਕੱਟ ਲੈਂਦੀ ਹਾਂ। ਤੇ ਇੱਥੇ ਜੀ ਆਪਾਂ ਤੈਅ ਲਾ ਲਈ ਆ, ਉਹਨੂੰ ਕੀ ਕਹੀਦਾ, ਜਿੱਦਾਂ ਜੈਂਪਰ ਦਾ ਪਹਿਲਾਂ ਆਪਾਂ ਜਿਹੜਾ ਪੀਸ ਆ ਉਹ ਲਾ ਲਾਂਗੇ। ਜਿੰਨੀ ਲੈਂਥ ਹੁੰਦੀ ਹੈ ਜੈਂਪਰ ਦੀ ਕੰਪਲੀਟ, ਉਹ ਤੋਂ ਚਾਰ ਇੰਚ ਵੱਧ ਰੱਖ ਕੇ ਤੇ ਉਹ ਲੈਂਥ ਲੈ ਲਈ ਸੀ ਆਪਾਂ। ਤੇ ਘੇਰਾ ਜਿੰਨਾ ਉਹਨੂੰ ਕੀ ਕਹੀਦਾ ਤੁਹਾਡਾ ਹੁੰਦਾ, ਉਹਦੇ ਨਾਲੋਂ ਜੇ ਪਾਈਪਿੰਗ ਲਾਉਣੀ ਆ ਤਾਂ ਚਾਰ ਇੰਚ ਵੱਧ ਰੱਖ ਲਿਓ, ਜੇ ਨਹੀਂ ਲਾਉਣੀ ਤਾਂ ਫਿਰ ਤਿੰਨ ਇੰਚ ਵੱਧ ਰੱਖ ਲਿਓ। ਤੇ ਉਹਨੇ ਤੇ ਆਪਾਂ ਨੂੰ ਕੀ ਕਹੀਦਾ ਮਾਰਕ ਲਾ ਕੇ ਤੇ ਫਿਰ ਇਸ ਜਿਹੜੀ ਮਾਰਕ ਆ ਜਿਹੜੇ ਇਹਨਾਂ ਨੂੰ ਸਿੱਧੇ ਲਾਈਨ ਲਗਾ ਕੇ ਤੇ ਫਿਰ ਆਪਾਂ ਇਹ ਜੈਂਪਰ ਦਾ ਕੱਪੜਾ ਜਿਹੜਾ ਉਹ ਲਾ ਲਵਾਂਗੇ। ਮਤਲਬ ਕਿ ਇੱਦਾਂ ਸੌਖੇ ਤਰੀਕੇ ਨਾਲ ਸੂਟ ਕੱਟਿਆ ਜਾਂਦਾ, ਬਾਹਲਾ ਝੰਜਟ ਨਹੀਂ, ਤੇ ਜੇ ਸੋਚ ਸਮਝ ਕੇ ਕੱਟੋ ਤਾਂ। ਤੇ ਇੱਥੇ ਜੀ ਆਪਾਂ ਇੱਥੇ ਕੈਂਚੀ ਜਿਹੜੀ ਇਹ ਪੁਰਾਣੀ ਸੀ ਤੇ ਸਹੀ ਨਹੀਂ ਸੀ ਕੱਟਦੀ, ਫਿਰ ਮੈਂ ਨਵੀਂ ਕੈਂਚੀ ਲੈ ਕੇ ਆਈ। ਤੇ ਇਹ ਜੀ ਆਪਾਂ ਉਹਨੂੰ ਕੀ ਕਹੀਦਾ ਲਾ ਲਿਆ ਜੈਂਪਰ ਦਾ ਕੱਪੜਾ। ਤੇ ਜੈਂਪਰ ਦੇ ਕੱਪੜੇ ਦੇ ਨਾਲ ਜਿਹੜਾ ਕੱਪੜਾ ਬਚਦਾ ਇਹ ਆਪਾਂ ਯੂਜ਼ ਕਰਾਂਗੇ। ਜਿਹੜੇ ਸਲਵਾਰ ਦੇ ਪੱਲੇ ਹੁੰਦੇ ਆ, ਕੋਈ ਪੱਲੇ ਕਹਿ ਦਿੰਦਾ, ਕੋਈ ਪੱਟ ਕਹਿ ਦਿੰਦਾ, ਵੀ ਉਹ ਆਪਾਂ ਇਹਦੇ ਨਾਲੋਂ ਕੱਢਾਂਗੇ ਜੈਂਪਰ ਦੇ ਪੱਲੇ ਨਾਲੋਂ। ਇਹ ਦੇ ਇੰਨਾ ਕੱਪੜਾ ਬਚ ਗਿਆ ਜੈਂਪਰ ਦੇ ਨਾਲੋਂ। ਕਈਆਂ ਦੇ 'ਚ ਬਰ ਛੋਟਾ ਹੁੰਦਾ ਵਾ ਤਾਂ ਥੋੜ੍ਹਾ ਵੀ ਬਚਦਾ, ਕਈਆਂ ਦੇ ਜ਼ਿਆਦਾ ਬਚ ਜਾਂਦਾ। ਇਹਦਾ ਕਾਫੀ ਸੀਗਾ ਕੱਪੜਾ। ਇਹਦੇ ਵਿੱਚ ਮੈਂ ਬਾਰਾਂ ਇੰਚ ਦੇ ਪੱਲੇ ਕੱਢੂੰਗੀ ਤੇ ਸਲਵਾਰ ਮੇਰੀ ਜਿੰਨੀ ਤਿਆਰ ਆ ਉਹਦੇ ਨਾਲੋਂ ਡੇਢ ਕੁ ਇੰਚ ਉਹਨੂੰ ਕੀ ਕਹੀਦਾ ਵੱਧ ਰੱਖ ਕੇ ਇਹਨਾਂ ਦੀ ਲੈਂਥ। ਤੇ ਇੱਥੇ ਜੀ ਮੈਂ ਇਹਨਾਂ ਨੂੰ ਕਰ ਲਿਆ ਸੀ ਸਿੱਧੇ ਪੱਲਿਆਂ ਨੂੰ, ਕਾਣ ਇਹਦੇ ਵਿੱਚੋਂ ਜਿਹੜੀ ਸੀ ਉਹ ਮੈਂ ਕੱਢ ਦੂੰਗੀ। ਇਹ ਆਪਾਂ ਕੱਢ ਦਿੱਤੀ ਆ ਜੀ ਇਹਦੇ ਨਾਲ ਕਾਣ। ਮੈਂ ਨਵਾਂ ਫੁੱਟ ਸਕੇਲ ਲੈ ਕੇ ਆਉਂਗੀ, ਉਹ ਜਿਹੜਾ ਆਉਂਦਾ ਵਾ ਇੱਕ ਦੂਸਰੇ ਆਇਰਨ ਜਿਹਦੇ ਵਿੱਚ ਆਉਂਦਾ, ਉਹ ਇਹ ਵਾਲਾ ਲੱਕੜ ਦਾ, ਇਹ ਭੁਰੀ ਜਾਂਦਾ। ਤੇ ਇਹ ਜੀ ਆਪਾਂ ਕਾਣ ਕੱਢ ਲਈ। ਤੇ ਹੁਣ ਆਪਾਂ ਤੇਤੀ ਇੰਚ ਮਤਲਬ ਚਾਹੀਦੇ ਆ ਮੈਨੂੰ ਲੈਂਥ ਵਿੱਚ ਪੱਲੇ, ਤੇ ਬਾਰਾਂ ਇੰਚ ਜਿਹੜੀ ਉਹ ਚੌੜਾਈ ਚਾਹੀਦੀ ਆ। ਉਸੇ ਹਿਸਾਬ ਨਾਲ ਆਪਾਂ ਉਹਨੂੰ ਕੀ ਕਹੀਦਾ ਮਾਰਕ ਲਾ ਕੇ ਤਾਂ ਫਿਰ ਆਪਾਂ ਉਹਨੂੰ ਕੀ ਕਹੀਦਾ ਸਲਵਾਰ ਦੇ ਪੱਲੇ ਜਿਹੜੇ ਉਹ ਕੱਢ ਲਾਂਗੇ। ਤੇ ਇਹ ਆਪਾਂ ਅਸੀਂ ਸਾਰੇ ਮਾਰਕ ਕਰ ਲਏ ਆ ਸਿੱਧੇ, ਸਿੱਧੀ ਲਾਈਨ ਲਾ ਲਈ ਆ। ਤੇ ਹੁਣ ਆਪਾਂ ਜੀ ਇਹ ਕਟਿੰਗ ਕਰ ਲਾਂਗੇ ਪੱਲੇ।
ਤੇ ਜਿੰਨੀ ਮੈਨੂੰ ਲੈਂਥ ਚਾਹੀਦੀ ਉੱਤੇ ਮੈਨੂੰ ਨਿਸ਼ਾਨੀ ਲਾਉਣ ਦਾ ਚੇਤੇ ਭੁੱਲ ਗਿਆ ਤੇ ਫਿਰ ਮੈਂ ਦੁਬਾਰਾ ਮਾਰਕ ਲਾਇਆ। ਮੇਰਾ ਧਿਆਨ ਅੱਜ ਥੋੜ੍ਹਾ ਜਿਹਾ ਮਨਵੀਰ ਵਿੱਚ ਸੀਗਾ, ਇਸ ਕਰਕੇ ਮੈਨੂੰ ਯਾਦ ਭੁੱਲ ਗਿਆ। ਤੇ ਇੱਥੋਂ ਜੀ ਉਹਨੂੰ ਕੀ ਕਹੀਦਾ, ਆਪਾਂ ਕਰ ਦਿੱਤੀ ਸਿੱਧੀ ਇਹ ਵਾਲੀ ਲਾਈਨ। ਚਲੋ ਜੀ, ਇਹ ਕੱਟ ਲਿਆ ਆਪਾਂ ਪੱਲੇ, ਤੇ ਫਿਰ ਇਹ ਜਿਹੜਾ ਇੱਥੋਂ ਮੈਂ ਵਿੱਚੋਂ ਕੱਟ ਦੂੰਗੀ। ਤੇ ਪੱਲੇ ਹਮੇਸ਼ਾ ਬਾਅਦ ਵਿੱਚ ਸਿੱਧੇ ਕਰ ਲਓ, ਮਤਲਬ ਫੁੱਲ ਦੇਖ ਕੇ ਜਿਹੜੇ ਫੁੱਲਾਂ ਵਾਲਾ ਪ੍ਰਿੰਟ ਆ। ਤੇ ਜੇ ਪ੍ਰਿੰਟ ਫੁੱਲਾਂ ਦਾ ਤਾਂਹ ਨੂੰ ਆ, ਮੂੰਹ ਜਿੱਧਰ ਨੂੰ ਵੀ ਆ ਫੁੱਲਾਂ ਦਾ, ਫਿਰ ਦੋਨੇ ਪੱਲੇ ਉਸੇ ਹਿਸਾਬ ਨਾਲ ਸੈੱਟ ਕਰਕੇ ਰੱਖੋ ਤੇ ਉਸੇ ਹਿਸਾਬ ਨਾਲ ਸਲਵਾਰ ਨਾਲ ਜੋੜਿਓ, ਕਿਉਂਕਿ ਜੇ ਦੇਖੇ ਬਿਨਾਂ ਜੋੜ ਦਿਓ ਤਾਂ ਇੱਕ ਪੱਲੇ ਦੇ ਫੁੱਲ ਉੱਪਰ ਨੂੰ ਹੋ ਜਾਣਗੇ ਤੇ ਇੱਕ ਪੱਲੇ ਦੇ ਜਿਹੜੇ ਫੁੱਲ ਆ ਉਹ ਥੱਲੇ ਹੋ ਜਾਣਗੇ। ਸੋ ਇਹ ਚੀਜ਼ ਦਾ ਧਿਆਨ ਜਿਹੜਾ ਉਹ ਰੱਖਣਾ ਪੈਂਦਾ। ਤੇ ਹੁਣ ਇੱਥੋਂ ਮੈਂ ਜਿੰਨੀ ਕੁ ਬਾਂਹ ਰੱਖਣੀ ਆ, ਬਾਂਹ ਕੱਢ ਲੂੰਗੀ। ਮਤਲਬ ਕਿ ਪਹਿਲਾਂ ਮੈਂ ਸਾਰੇ ਉਹਨੂੰ ਕੀ ਕਹੀਦਾ, ਸੂਟ ਦੇ ਜਿਹੜੇ ਹੁੰਦੇ ਨਾ ਜਿੰਨੇ ਪਾਰਟਸ ਹੁੰਦੇ ਆ ਉਹ ਲਾਹ ਕੇ ਰੱਖ ਲੈਂਦੀ ਹੁੰਦੀ ਆ। ਜਿਹੜੀ ਡੀਪਲੀ ਕਟਿੰਗ ਹੁੰਦੀ ਆ ਸੂਟ ਦੀ, ਉਹ ਮੈਂ ਬਾ ਜੈਂਪਰ ਦੀ ਉਹ ਬਾਅਦ ਵਿੱਚ ਪਾਉਂਦੀ ਹੁੰਦੀ ਆ। ਇੱਥੇ ਮੈਂ ਜੀ ਬਾਂਹ ਰੱਖਣੀ ਸੀ ਪੰਦਰਾਂ ਇੰਚ ਤਿਆਰ, ਤੇ ਮੈਂ ਤਿੰਨ ਇੰਚ ਵੱਧ ਰੱਖ ਕੇ ਤੇ ਇਹ ਮੈਂ ਕੱਟ ਲਈ ਆ ਬਾਂਹ। ਇਹਨੂੰ ਮੈਂ ਸਾਈਡ 'ਤੇ ਰੱਖ ਲੂੰਗੀ। ਇਹਦੀ ਕਟਿੰਗ ਵੀ ਜਦੋਂ ਜੈਂਪਰ ਸੀਣਾ ਉਸ ਤੋਂ ਪਹਿਲਾਂ ਪਾਉਂਗੀ। ਤੇ ਇਹ ਜੀ ਆਪਾਂ ਹੁਣ ਕੱਟ ਲਾਂਗੇ ਉਹਨੂੰ ਕੀ ਕਹੀਦਾ, ਸਲਵਾਰ ਦੇ ਕੁੰਦੇ। ਇਹ ਫੁੱਲ ਪਟਿਆਲਾ ਸਲਵਾਰ ਬਣਨੀ ਹੈ ਵਾਲੀ, ਕਿਉਂਕਿ ਇਹ ਪੰਜ ਮੀਟਰ ਕੱਪੜਾ ਸੀ ਤੇ ਇਹਨੂੰ ਮੈਂ ਫੁੱਲ ਪਟਿਆਲਾ ਸਲਵਾਰ ਬਣਾਉਂਗੀ। ਤੇ ਇਹ ਜੀ ਹੁਣ ਆਪਾਂ ਇਹਨਾਂ ਨੂੰ ਇੱਦਾਂ ਤਹਿ ਲਾ ਕੇ ਤੇ ਇਹਨੂੰ ਰੱਖ ਲਾਂਗੇ ਕੱਪੜੇ ਨੂੰ। ਇੱਥੇ ਮੇਰੇ ਕੋਲੋਂ ਤਹਿ ਲੱਗਣ ਲੱਗਿਆ ਸਲਵਾਰ, ਉਹ ਸਾਰਾ ਇਕੱਠਾ ਹੋ ਗਿਆ ਕੱਪੜਾ। ਤੇ ਲਓ ਜੀ, ਇਹ ਲਾ ਲਈ ਆ ਜੀ ਆਪਾਂ ਤਹਿ। ਕੋਟਨ ਦਾ ਕੱਪੜਾ ਜਿਹੜਾ ਉਹ ਕੱਟਣਾ ਬਹੁਤ ਸੌਖਾ ਤੇ ਬਹੁਤ ਸੌਖੇ ਤਰੀਕੇ ਨਾਲ ਕੱਟਿਆ ਜਾਂਦਾ, ਕਿਉਂਕਿ ਇਹ ਐਡਜਸਟ ਜਿਹੜਾ ਉਹ ਸੌਖਾ ਹੋ ਜਾਂਦਾ, ਕੋਈ ਇੱਧਰ ਉੱਧਰ ਖਿਸਕਦਾ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਲਓ ਜੀ, ਇੱਥੇ ਆਪਾਂ ਕਰ ਲਿਆ। ਪਹਿਲਾਂ ਆਪਾਂ ਜਿੰਨੀ ਲੈਂਥ ਚਾਹੀਦੀ ਹੈ, ਤੇਤੀ ਇੰਚ ਪੱਲੇ ਰੱਖੇ ਸੀ, ਤੇਤੀ ਇੰਚ ਹੀ ਇਹਨਾਂ ਨੂੰ ਰੱਖਾਂਗੇ ਕੁੰਦਿਆਂ ਨੂੰ। ਤੇ ਸਾਢੇ ਤਿੰਨ ਇੰਚ ਮੈਂ ਰੱਖੀ ਆ ਪੌਂਚਾ ਮੋਹਰੀ, ਪੌਂਚੇ ਦੀ ਮਤਲਬ ਜਿਹੜੀ ਨਿਸ਼ਾਨੀ ਲਾਈ ਦੀ ਸਾਢੇ ਤਿੰਨ ਇੰਚ ਉਹ ਰੱਖੀ ਆ। ਤੇ ਇੱਥੋਂ ਜਿਹੜਾ ਮੈਂ ਆਸਣ ਰੱਖਿਆ ਹੋਇਆ ਵਾ ਉਹ ਅੱਠ ਚਾਹੀਦਾ ਤੇ ਢਾਈ ਇੰਚ ਵੱਧ ਰੱਖਿਆ ਹੋਇਆ, ਕਿਉਂਕਿ ਉਹਨੂੰ ਤਿਰਛੀ ਕਾਟ ਪੈਂਦੀ ਹੁੰਦੀ ਹੈ। ਤੇ ਉਹ ਮੈਂ ਨਿਸ਼ਾਨੀ ਲਾ ਲਈ ਆ ਉੱਧਰ ਗਿਆਰਾਂ ਤੇ ਨਿਸ਼ਾਨੀ ਇੱਧਰ ਲਾ ਲਈ ਆ ਤੇ ਤੇਤੀ ਤੇ ਲਾ ਲਈ ਉਹਦੀ। ਪਹਿਲਾਂ ਆਪਾਂ ਲੈਂਥ ਦੀ ਨਿਸ਼ਾਨੀ ਲਾਉਣੀ ਹੁੰਦੀ ਇੱਕ ਸਾਈਡ ਤੇ, ਦੂਜੀ ਸਾਈਡ ਫਿਰ ਗਾਂਹ ਆ ਕੇ ਲਾਉਣੀ ਹੁੰਦੀ ਆਸਣ ਦੀ। ਦੂਜੇ ਪਾਸੇ ਇਹਦਾ ਓਪੋਜ਼ਿਟ ਕਰ ਦਈਦਾ ਹੁੰਦਾ, ਉੱਧਰ ਓਪੋਜ਼ਿਟ ਸਾਈਡ ਤੇ ਫਿਰ ਨਿਸ਼ਾਨੀ ਲਾਈ ਦੀ ਹੁੰਦੀ ਆ ਆਸਣ ਦੀ ਤੇ ਫਿਰ ਕੁੰਦਿਆਂ ਦੀ ਲੈਂਥ ਦੀ। ਫਿਰ ਆਸਣ ਵਾਲੀ ਚੋਂ ਜਿੱਥੋਂ ਆਪਾਂ ਉਹ ਰੱਖਿਆ ਹੋਇਆ ਵਾ ਪੌਂਚੇ ਦੀ ਨਿਸ਼ਾਨੀ ਲਾਈ ਹੋਈ ਸਾਢੇ ਤਿੰਨ ਇੰਚ, ਉਹਨਾਂ ਨੂੰ ਦੋਨਾਂ ਨੂੰ ਆਪਸ ਵਿੱਚ ਉਹਨੂੰ ਕੀ ਕਹੀਦਾ ਜੁਆਇਨ ਕਰਕੇ ਤੇ ਫਿਰ ਆਪਾਂ ਕਰ ਦਾਂਗੇ ਇਹਦੀ ਕਟਿੰਗ।
ਤੇ ਮੈਂ ਵੀ ਕੋਈ ਕਿਸੇ ਕੋਲੋਂ ਖਾਸ ਨਹੀਂ ਇੱਦਾਂ ਸਿੱਖੀ ਹੋਈ, ਉਹਨੂੰ ਕੀ ਕਹੀਦਾ ਇਹੋ ਸਟਿਚਿੰਗ। ਮੈਂ ਵੀ ਦੇਖ ਦੇਖ ਕੇ ਸਿੱਖੀ ਹੋਈ ਆ। ਮੈਂ ਵੀ YouTube ਤੋਂ ਸਟਿਚਿੰਗ ਵਾਲੇ ਕਾਫੀ ਚੈਨਲ ਦੇਖਦੀ ਹੁੰਦੀ ਸੀ, ਤਾਂ ਮੈਂ ਕਾਫੀ ਕੁਛ ਹੀ ਸਿੱਖਿਆ ਉਹ ਤੋਂ। ਜੇ ਚੰਗੇ ਚੈਨਲ ਦੇਖੀਏ ਤਾਂ ਬਹੁਤ ਕੁਛ ਹੀ ਸਿੱਖਿਆ ਵੀ ਜਾ ਸਕਦਾ ਹੈ, ਅਤੇ ਜੇ ਉੱਦਾਂ ਦੇ ਚੈਨਲ ਦੇਖੀਏ ਤਾਂ ਕੁਛ ਵੀ ਨਹੀਂ ਸਿੱਖਿਆ ਜਾ ਸਕਦਾ। ਸੋ ਮੈਂ ਵੀ ਬਹੁਤ ਕਈ ਚੀਜ਼ਾਂ ਹੀ ਆ ਜਿਹੜੀਆਂ ਮੈਂ ਕਿ YouTube channel ਤੋਂ ਸਿੱਖੀਆਂ ਹੋਈਆਂ। ਉਸੇ ਤਰ੍ਹਾਂ ਹੀ ਮੈਂ ਕਟਿੰਗ ਵਗੈਰਾ ਵੀ ਜਿਹੜੀ ਜੈਂਪਰਾਂ ਦੀ, ਸਲਵਾਰਾਂ ਦੀ, ਮੈਂ ਬਹੁਤ ਹੱਦ ਤੱਕ YouTube ਤੋਂ ਵੀ ਜਿਹੜੀ ਹੈ ਸਿੱਖੀਆਂ ਹੋਈਆਂ। ਅਤੇ ਇਹ ਉਹਨੂੰ ਕੀ ਕਹੀਦਾ ਜੀ, ਆਪਾਂ ਇੱਥੇ ਆਪਾਂ ਹੁਣ ਆਸਨ ਜਿੰਨਾ ਚਾਹੀਦਾ ਸੀ ਆਪਾਂ ਨੂੰ ਅੱਠ, ਤੇ ਉਹ ਸਿੱਧੀ ਕਰ ਦਾਂਗੇ ਸੀਨ ਤੇ ਕੱਟ ਦਿੱਤੀ। ਤੇ ਸਲਵਾਰ ਦੀ ਮੈਨੂੰ ਬਹੁਤ ਜ਼ਿਆਦਾ ਉਹ ਲੱਗਣ ਦਈ ਸੀਗੀ, ਬਹੁਤ ਹੈਵੀ ਬਣ ਜਾਣੀ, ਤੇ ਸੋ ਮੈਂ ਜਿੰਨਾ ਆਸਨ ਚਾਹੀਦਾ ਉਹਦੇ ਹਿਸਾਬ ਨਾਲ ਉੱਧਰੋਂ ਮੈਂ ਉਹ ਵਾਲੀ ਥੋੜ੍ਹਾ ਜਿਹਾ ਕੱਪੜਾ ਜਿਹੜਾ ਉਹ ਲਾ ਦਿੱਤਾ। ਤੇ ਇਹ ਜੀ ਆਪਾਂ ਹੁਣ ਜਿਹੜੀ ਉਹ ਕੁੰਦੇ ਉੱਪਰੋਂ ਜੁੜੇ ਹੁੰਦੇ ਆ, ਇਹਨਾਂ ਨੂੰ ਆਪਾਂ ਕੱਟ ਲਾਂਗੇ। ਤੇ ਇਹ ਆਪਾਂ ਕੱਟ ਲਏ ਜੀ ਕੁੰਦੇ। ਇਹਨਾਂ ਨੂੰ ਕੱਟ ਕੇ ਤੇ ਫਿਰ ਆਪਾਂ ਇਹਨਾਂ ਦੀ ਤਹਿ ਲਾ ਕੇ ਤੇ ਇਹਨਾਂ ਨੂੰ ਰੱਖ ਦਾਂਗੇ। ਤੇ ਇਹ ਆ ਗਈ ਜੀ ਆਪਣੀ ਬੈਲਟ। ਫਿਰ ਆਪਾਂ ਨੂੰ ਜਿੰਨੀ ਚਾਹੀਦੀ ਆ ਬੈਲਟ, ਉਹ ਉਹ ਤੁਸੀਂ ਉਨੀ ਕਟਿੰਗ ਕਰਕੇ ਤੇ ਬੈਲਟ ਰੱਖ ਲਓ। ਤੇ ਮੈਂ ਹਮੇਸ਼ਾ ਸੂਟ ਕੱਟਣ ਤੋਂ ਪਹਿਲਾਂ ਜਿੰਨੇ ਸੂਟ ਦੇ ਪਾਰਟਸ ਹੁੰਦੇ ਉਹ ਕੱਟ ਕੱਟ ਕੇ ਰੱਖ ਲੈਂਦੀ ਹੁੰਦੀ, ਜਿੰਨੇ ਚਾਹੀਦੇ, ਜਿੰਨੇ ਇੰਚ ਤਿਆਰ ਆ ਉਹ ਤੋਂ ਕਿੰਨਾ ਇੰਚ ਵੱਧ ਰੱਖਣਾ ਵਾ, ਓਨੇ ਆਪਾਂ ਕੱਟ ਕੇ ਜਿਹੜਾ ਉਹ ਰੱਖ ਲਈਦਾ। ਤੇ ਫਿਰ ਆਪਾਂ ਜਦੋਂ ਸਟਿਚ ਕਰਨਾ ਮੈਂ ਉਸ ਉਸ ਟਾਈਮ 'ਤੇ ਫਿਰ ਮੈਂ ਜੰਪਰ ਦੀ ਜਿਹੜੀ ਉਹ ਜਿਹੜੀ ਮੋਢਿਆਂ ਦੀ ਕਾਟ ਆ ਉਹ ਮੈਂ ਪਾਉਂਦੀ ਹੁੰਦੀ ਹਾਂ ਅਤੇ ਗਲਾ ਜੋੜ ਲੈਂਦੀ ਹੁੰਦੀ ਹਾਂ। ਬਾਕੀ ਹੋਰ ਤਾਂ ਕੋਈ ਖਾਸ ਕਾਟ ਜਿਹੜੀ ਉਹ ਨਹੀਂ ਹੁੰਦੀ, ਮੇਨ ਕਾਟ ਜਿਹੜੀ ਹੁੰਦੀ ਉਹ ਮੋਢਿਆਂ ਦੀ ਹੁੰਦੀ ਆ, ਹੋਰ ਤਾਂ ਕੋਈ ਨਹੀਂ ਹੁੰਦੀ। ਤਾਂ ਸੋ ਜਿੱਦਣ ਪਾਵਾਂਗੇ ਉਹ ਵੀ ਦੱਸਾਂਗੇ। ਤੇ ਇਹ ਜੀ ਆਪਾਂ ਸਾਰਾ ਆਪਣਾ ਇਹ ਪੂਰਾ ਮੈਨੂੰ ਅੱਧਾ ਘੰਟਾ ਲੱਗਾ ਸੀ, ਅੱਧੇ ਘੰਟੇ 'ਚ ਸੂਟ ਜਿਹੜਾ ਉਹ ਸੌਖਾ ਕੱਟਿਆ ਗਿਆ ਸੀ ਜੇ ਆਪਾਂ ਇੱਦਾਂ ਕੱਟੀਏ। ਤੇ ਲਓ ਜੀ, ਆਪਾਂ ਸਾਰਾ ਸੂਟ ਕੱਟ ਕੇ ਇਹਦੀਆਂ ਤਹਿਵਾਂ ਲਾ ਕੇ ਜਿੰਨੇ ਸਲਵਾਰ ਦੇ ਪਾਰਟਸ ਸੀ ਉਹ ਸਲਵਾਰ ਵਾਲੇ 'ਚ ਰੱਖ ਲਏ ਤੇ ਜੈਂਪਰ ਵਾਲੇ ਜੈਂਪਰ ਵਾਲੇ ਦੇ ਵਿੱਚ। ਤੇ ਇਹ ਜਿਹੜਾ ਐਕਸਟਰਾ ਇਹ ਆਪਾਂ ਪਹੁੰਚਿਆਂ ਨੂੰ ਲੀਰ ਲਾਵਾਂਗੇ, ਗਲੇ ਨੂੰ ਲਾਵਾਂਗੇ, ਇੱਦਾਂ ਆਪਾਂ ਜਿਹੜਾ ਉਹ ਰੱਖ ਲਿਆ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ।